ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਪਹਿਲਾਂ ਕਈ ਵੀਰਾਂ ਨੇ ਵੀਡੀਓ ਦੇਖੀ ਹੈ ਵੀ ਜਦੋਂ ਪਹਿਲਾਂ ਆਪਾਂ ਹੱਥ ਦੱਸਿਆ ਸੀ ਢੋਲਕੀ ਦਾ, ਢੋਲਕੀ ਦਾ ਹੱਥ ਦੱਸਿਆ ਸੀ ਪਹਿਲਾਂ ਜਿਹੜਾ ਵੀ ਇੱਕ ਸਿਖਾਇਆ ਸੀ ਤੁਹਾਨੂੰ, ਉਹ ਇੱਕ ਦੋ ਤਿੰਨ ਚਾਰ ਜਿਹੜਾ ਹੱਥ ਸੀਗਾ, ਉਹ ਕਈ ਵੀਰਾਂ ਨੇ ਬਹੁਤ ਕਮੈਂਟ ਕੀਤੇ ਵੀ ਸਮਝ ਵੀ, ਪਹਿਲੀ ਵੀਡੀਓ ਪਾਈ ਸੀ ਉਹ 'ਚ ਸਮਝ ਚੰਗੀ ਤਰ੍ਹਾਂ ਲੱਗੀ ਸਮਝ, ਦੂਸਰੀ ਵੀਡੀਓ ਪਾਈ ਉਹ 'ਚ ਬੇਸ ਜੀ ਜ਼ਿਆਦਾ ਸੀ, ਸਮਝ ਨਹੀਂ ਲੱਗੀ, ਤੇ ਉਹਦਾ ਮੈਂ ਦੂਸਰਾ ਹੱਥ ਦੱਸਿਆ ਸੀ। ਪਹਿਲਾਂ ਤਾਂ ਇਹ ਸੀਗਾ ਇੱਕ ਦੋ ਤਿੰਨ ਚਾਰ, ਫਿਰ ਦੂਸਰਾ ਦੱਸਿਆ ਸੀਗਾ, ਦੂਸਰਾ ਆਹ ਦੱਸਿਆ ਸੀ ਆਹ ਇਕੱਠੇ ਮਾਰ ਕੇ, ਜਿਵੇਂ ਇਸ ਵੀਡੀਓ 'ਚ ਮੈਂ ਦੁਬਾਰਾ ਫਿਰ ਉਹੀ ਹੱਥ ਦੱਸ ਰਿਹਾ। ਇੱਕ ਵਾਰੀ ਬੇਸ ਮਾਰ ਕੇ ਦੋਨੇ ਇਕੱਠਾ ਟਰੇਬਲ ਤੇ ਬੇਸ ਹੱਥ ਚਾਰ, ਜਿਹੜਾ ਆਪਾਂ ਹੱਥ ਸਿੱਖਿਆ ਸੀ ਚਾਰ ਤਿੰਨ ਇੱਕ ਦੋ, ਇਹਦੇ ਨਾਲ ਬੇਸ ਵਾਲਾ ਕਿਵੇਂ ਵੱਜਦਾ ਜਿਹੜਾ ਹੱਥ ਹੁੰਦਾ, ਇਹ ਹੱਥ ਕਿਵੇਂ ਵੱਜਦਾ ਇਹ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ। ਵੀ ਇਹ ਪਹਿਲਾਂ ਚਾਰ ਮਾਰਨੇ ਇਕੱਠੇ, ਚਾਰ ਤੇ ਪਹਿਲਾਂ ਬੇਸ ਤੇ ਟਰੇਬਲ ਇਕੱਠੇ ਮਾਰਨੇ ਆ, ਇੱਧਰ ਬੇਸ ਮਾਰਨਾ ਜ਼ੋਰ ਨਾਲ, ਇੱਧਰ ਟਰੇਬਲ, ਟਰੇਬਲ ਤੇ ਚਾਰ ਉਂਗਲਾਂ, ਚਾਰ ਵੱਜ ਗਈਆਂ, ਚਾਰ, ਫਿਰ ਇੱਧਰ ਤਿੰਨ ਲਾਗੇ ਕਰਨਾ, ਚਾਰ ਮਾਰ ਕੇ ਜਦੋਂ ਇੱਧਰ ਆਪਾਂ ਤਿੰਨ ਸਿੱਖੀਆਂ ਸੀ, ਤਿੰਨ ਇੱਕ ਦੋ, ਜਿਵੇਂ ਚਾਰ ਤਿੰਨ, ਆਪਾਂ ਜਿਵੇਂ ਬੇਸ ਵਾਲਾ ਹੱਥ ਵਜਾਉਣਾ, ਭਾਰਾ ਭਰਮਾ ਹੱਥ ਜਿਹਨੂੰ ਕਹਿੰਦੇ ਆ, ਭਰਮਾ ਹੱਥ ਵੱਜਦਾ ਜਿਹੜਾ ਇਸ ਤਰ੍ਹਾਂ ਵੱਜਦਾ। ਆ ਜਿਹੜੀਆਂ ਆਪਾਂ ਚਾਰ ਤੇ ਪਹਿਲਾਂ ਇਕੱਠੀਆਂ ਮਾਰਤੀਆਂ ਬੇਸ ਟਰੇਬਲ ਦੋਨੇ ਇਕੱਠੇ ਹੱਥ ਇਕੱਠੇ ਹੱਥ ਮਾਰਤੇ ਚਾਰ, ਫਿਰ ਇੱਥੇ ਤਿੰਨ ਮਾਰ ਕੇ ਨਾ ਫਿਰ ਇੱਧਰ ਦੋ ਵਾਰੀ ਬੇਸ ਮਾਰਨਾ, ਚਾਰ ਤਿੰਨ ਇਸ ਤਰ੍ਹਾਂ ਕਰਕੇ, ਫਿਰ ਇਹ ਇੱਕ ਤੇ ਚਾਰ ਤੇ ਫਿਰ ਇਕੱਠੇ ਮਾਰਨੇ ਆ। ਆ ਦੇਖੋ ਚਾਰ ਤੇ ਤਿੰਨ ਮਾਰ ਕੇ ਰੋਕ ਕੇ ਫਿਰ ਇੱਧਰ ਦੋ ਵਾਰੀ ਇਹ ਮਾਰਨਾ, ਫਿਰ ਇੱਕ ਵਾਰੀ ਇਹ ਮਾਰ ਕੇ ਫਿਰ ਬੇਸ 'ਤੇ ਇੱਕ ਵਾਰੀ ਮਾਰ ਕੇ ਫਿਰ ਬੇਸ ਤੇ ਇਕੱਠਾ, ਇਸ ਤਰ੍ਹਾਂ ਵੱਜਦਾ ਇਹ ਇੱਕ ਦੋ ਤਿੰਨ ਚਾਰ ਹੀ ਹੁੰਦਾ, ਇਹ ਭਰਮਾ ਹੱਥ ਹੁੰਦਾ ਇਹ ਇਸ ਤਰ੍ਹਾਂ। ਦੋ ਵਾਰੀ ਇੱਧਰ ਮਾਰਨਾ, ਇਹ ਪੰਜ ਵਾਰੀ ਵੱਜੂਗਾ, ਇਹ ਇੱਕ ਦੋ ਤਿੰਨ ਚਾਰ ਵੱਜੂਗਾ। ਆਹ ਦੇਖੋ ਬੇਸ ਤੇ ਪਹਿਲਾਂ ਇਕੱਠਾ ਮਾਰ ਲਿਆ ਸਾਰਾ, ਫਿਰ ਤਿੰਨ ਮਾਰਤੀਆਂ, ਫਿਰ ਇੱਧਰ ਦੋ ਵਾਰੀ, ਫਿਰ ਇੱਕ, ਇਸ ਤਰ੍ਹਾਂ ਕਰਕੇ ਇੱਕ ਮਾਰ ਕੇ ਫਿਰ ਲਾਸਟ, ਫਿਰ ਅਗਲਾ ਆਪਾਂ ਜਿਹੜਾ ਇੱਕ ਦੋ ਇੱਕ ਦੋ ਵਜਾਉਂਦੇ ਉਹ ਇਸ ਤਰ੍ਹਾਂ ਹੁੰਦਾ।
ਇਹ ਅਗਲੀ ਵੀਡੀਓ 'ਚ ਦੱਸਾਂਗੇ। ਪਹਿਲਾਂ ਇਹ ਦੱਸਿਓ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਸਮਝ ਆਈ, ਤੇ ਫਿਰ ਨਹੀਂ ਤਾਂ ਕਮੈਂਟ ਜ਼ਰੂਰ ਕਰੋ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਸਮਝ ਨਹੀਂ ਲੱਗੀ ਜਾਂ ਕੀ ਦਿੱਕਤ ਆਈ ਹੈ। ਫਿਰ ਆਪਾਂ ਉਸ ਹਿਸਾਬ ਨਾਲ ਅੱਗੇ ਦੱਸਾਂਗੇ। ਫਿਰ ਅੱਗੇ ਆਪਾਂ ਚਿਮਟੇ ਵਾਲੇ ਵੀ ਹੱਥ ਦੱਸਾਂਗੇ ਤੁਹਾਨੂੰ ਸਾਰੇ ਵੀ ਚਿਮਟਾ ਕਿਵੇਂ ਸਿੱਖਿਆ ਜਾਂਦਾ ਹੈ, ਪਹਿਲਾ ਹੱਥ ਇੱਕ ਦੋ ਤਿੰਨ ਚਾਰ ਕਿਹੜਾ ਹੁੰਦਾ ਚਿਮਟੇ ਦਾ, ਇੱਕ ਦੋ ਇੱਕ ਦੋ ਕਿਹੜਾ, ਪੱਤੀ ਕਿਹੜਾ, ਪੱਤੀ ਕਿਹੜਾ, ਉਹ ਸਾਰੇ ਤੁਹਾਨੂੰ ਦੱਸਾਂਗੇ। ਪਹਿਲਾਂ ਆਹ ਢੋਲਕੀ ਦਾ ਹੱਥ ਹੈ, ਇਹ ਭਰਮਾ ਹੱਥ ਹੈ, ਇਹਨੂੰ ਸਿੱਖਣ ਦਾ ਯਤਨ ਕਰੋ ਤੁਸੀਂ, ਮਿਹਨਤ ਕਰੋ। ਇਹ ਭਰਮਾ ਹੱਥ ਵੱਜਦਾ ਜਿਵੇਂ ਆਪਾਂ ਇੱਕ ਧਾਰਨਾ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਆ, ਜਿਵੇਂ ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, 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 ਬਖਸ਼ੀ ਗੁਰ। ਇਸ ਤਰ੍ਹਾਂ ਇਹ ਭਰਮਾ ਹੱਥ ਪਹਿਲੀ ਧਾਰਨਾ ਤੇ ਵੱਜਦਾ ਹੁੰਦਾ। ਤੇ ਸਾਰੇ ਜਿਹੜਾ ਹੌਲੀ ਹੌਲੀ ਸਿੱਖਣ ਦਾ ਯਤਨ ਕਰੋ, ਮਿਹਨਤ ਕਰੋ ਇਸ ਤਰ੍ਹਾਂ ਕਰਕੇ। ਫਿਰ ਦੁਬਾਰਾ ਮੈਂ ਦੱਸ ਦਿੰਦਾ, ਪਹਿਲਾਂ ਬੇਸ ਤੇ ਇਕੱਠੇ ਹੱਥ ਮਾਰਨੇ ਆ, ਫਿਰ ਤਿੰਨ ਉਂਗਲਾਂ ਮਾਰ ਕੇ ਫਿਰ ਇੱਧਰ ਦੋ ਵਾਰੀ ਮਾਰਨਾ, ਫਿਰ ਇੱਕ ਤੇ ਫਿਰ ਇੱਕ ਵਾਰੀ ਮਾਰ ਕੇ ਫਿਰ ਇਸ ਤਰ੍ਹਾਂ। ਅਗਲਾ ਹੱਥ ਫਿਰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਇਹਨੂੰ ਵੀ ਸਿੱਖੋ, ਮਿਹਨਤ ਕਰੋ। ਜੇ ਕੋਈ ਚੀਜ਼ ਚੰਗੀ ਨਾ ਲੱਗੀ, ਸਮਝ ਨਾ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।